ਆਮ ਆਦਮੀ ਪਾਰਟੀ ਤੇ ਰੈਲੀ ਤੇ ਪਚਵੰਜਾ ਕਰੋੜ ਤੋਂ ਵੱਧ ਹੋਇਆ ਖਰਚਾ, ਪੰਜਾਬ ਦੇ ਪੈਸੇ ਨੂੰ ਪਾਣੀ ਦੀ ਤਰ੍ਹਾਂ ਵਹਾਇਆ ਜਾ ਰਿਹਾ। ਇਹ ਬਿਆਨ ਲੱਖਾ ਸਿਧਾਣਾ ਨੇ ਦਿੱਤੇ ਨੇ। ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈ ਕਿ ਕਦੇ ਮੁੱਖ ਮੰਤਰੀ ਭਗਵੰਤ ਮਾਨ ਸੁਖਬੀਰ ਬਾਦਲ ਨੂੰ ਕਹਿੰਦਾ ਹੁੰਦਾ ਸੀ ਕਿ ਸਿਕਿਉਰਿਟੀ ਹੈ ਜਿਹੜੀ ਆਮ ਘਰਾਂ ਦੇ ਲੋਕ ਆ ਜਿਹੜੇ ਨਹੀਂ ਰੱਖਦੇ ਹੁੰਦੇ, ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅੱਜ ਇੰਨੀ ਜ਼ਿਆਦਾ ਮੁੱਖ ਮੰਤਰੀ ਭਗਵੰਤ ਮਾਨ ਕੋਲ ਸਿਕਿਉਰਿਟੀ ਹੈ, ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਪੰਜਾਬ ਦਾ ਪੈਸਾ ਪਾਣੀ ਦੀ ਤਰ੍ਹਾਂ ਵਹਾਇਆ ਜਾ ਰਿਹਾ ਹੈ। ਤੇ ਦੂਜੇ ਪਾਸੇ ਉਹਨਾਂ ਨੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਲੱਖਾ ਸਿਧਾਣਾ ਦਾ ਕੀ ਕਹਿਣਾ ਹੈ।
ਤੇ ਸਭ ਤੋਂ ਪਹਿਲਾਂ ਮੈਂ ਮਾਨ ਸਾਹਿਬ ਦੀ ਇੱਕ ਪੁਰਾਣੀ ਤੁਹਾਨੂੰ ਸੁਣਾਉਣਾ ਹੈ ਆਡੀਓ, ਤੇ ਫਿਰ ਆਪਾਂ ਅੱਗੇ ਗੱਲਬਾਤ ਜਾਰੀ ਰੱਖਾਂਗੇ।
ਪੰਜ ਸੌ ਬੰਦਾ ਉਹਦੀ ਰਾਖੀ ਕਰਦਾ। ਮੈਂ ਕਿਹਾ ਇੱਡੀ ਰਾਖੀ ਕਰਨ ਵਾਲੀ ਕਿਹੜੀ ਚੀਜ਼ ਹੈ, ਨੈਲਸਨ ਮੰਡੇਲਾ ਇਹ। ਸੁਖਬੀਰ ਬਾਦਲ ਇੱਕ ਕਿਲੋਮੀਟਰ ਸਫ਼ਰ ਕਰਦਾ ਨਾ, ਇੱਕ ਲੱਖ ਰੁਪਏ ਚ ਪੈਂਦਾ ਪੰਜਾਬ ਦੇ ਖਜ਼ਾਨੇ ਨੂੰ। ਪੰਜ ਸੌ ਬੰਦਾ ਉਹਦੀ ਰਾਖੀ ਕਰਦਾ। ਮੈਂ ਕਿਹਾ ਇੱਡੀ ਰਾਖੀ ਕਰਨ ਵਾਲੀ ਕਿਹੜੀ ਚੀਜ਼ ਹੈ, ਨੈਲਸਨ ਮੰਡੇਲਾ ਇਹ।
ਸੋ ਅੱਜ ਇੱਕ ਆਮ ਜੇ ਘਰ ਦਾ ਮੁੰਡਾ, ਇੱਕ ਗਰੀਬ ਜੇ ਘਰ ਦਾ ਮੁੰਡਾ, ਮਾਸਟਰ ਮਹਿੰਦਰ ਸਿੰਘ ਦਾ ਮੁੰਡਾ, ਜਿਹੜਾ ਛੋਟੇ ਜਿਹੇ ਦਰਮਿਆਨੇ ਜੇ ਘਰ ਚੋਂ ਉੱਠ ਕੇ ਲੋਕਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਕਹਿੰਦੇ ਜੀ, ਉਹ ਅੱਜ ਮੌੜ ਆਇਆ ਸੀ। ਇਹ ਜਨਾਬ ਦੇ ਕਹੇ ਹੋਏ ਬੋਲ ਨੇ ਜਦੋਂ ਸੱਤਾ ਤੋਂ ਬਾਹਰ ਹੁੰਦਾ ਸੀ ਕਿ ਸੁਖਬੀਰ ਬਾਦਲ ਇੱਕ ਕਿਲੋਮੀਟਰ ਜੇ ਸਫ਼ਰ ਕਰਦਾ ਤਾਂ ਇੱਕ ਲੱਖ ਰੁਪਏ ਦੇ ਵਿੱਚ ਪੈਂਦਾ ਪੰਜਾਬ ਦੇ ਖਜ਼ਾਨੇ ਨੂੰ। ਸੋ ਅੱਜ ਜਨਾਬ ਕਿੰਨੇ ਚ ਪਏ ਆ? ਅੱਜ ਜਨਾਬ ਜਿਹੜੇ ਚੰਦ ਕੁ ਮਿੰਟ ਲਾ ਕੇ ਸੁਣਾ ਕੇ ਟੋਟਕੇ ਟਾਟਕੇ ਤੇ ਕਹਾਣੀਆਂ ਕਹੂਣੀਆਂ ਮਿਹਣੋ ਮਿਹਣੀ ਜੇ ਹੋ ਕੇ ਤੇ ਉੱਡ ਕੇ ਜਹਾਜ਼ ਲੈ ਕੇ ਨਾਲ ਦੀ ਨਾਲ ਬਿਠਾ ਕੇ ਆਪਣੇ ਬੌਸ ਕੇਜਰੀਵਾਲ ਨੂੰ ਦਿੱਲੀ ਪਹਿਲਾਂ ਉਹਨੂੰ ਲੈ ਕੇ ਆਏ, ਦਿੱਲੀੋਂ ਜਾ ਕੇ ਜਹਾਜ਼ ਤੇ ਫਿਰ ਛੱਡ ਕੇ ਆਉਣਗੇ ਹੁਣ। ਸੋ ਇਹ ਅੱਜ ਪਚਵੰਜਾ ਕਰੋੜ ਚ ਪਿਆ। ਅੱਜ ਆਮ ਜੇ ਘਰ ਦਾ ਮੁੰਡਾ ਜਿਹੜਾ ਕਹਿੰਦਾ ਸੀ ਆਮ ਘਰਾਂ ਦੇ ਮੁੰਡੇ ਆ ਬਰਦਾਸ਼ਤ ਨਹੀਂ ਹੁੰਦੇ, ਅਸੀਂ ਮੁੱਖ ਮੰਤਰੀ ਬਣ ਗਏ ਤਕੜੇ ਘਰਾਂ ਦੇ ਕਾਕਿਆਂ ਤੋਂ, ਅੱਜ ਆਮ ਘਰ ਦਾ ਮੁੰਡਾ ਬੜਾ ਖਾਸ ਬਣ ਗਿਆ। ਪਚਵੰਜਾ ਕਰੋੜ ਦੇ ਵਿੱਚ ਪਈ ਆ ਮੌਲ ਰੈਲੀ, ਤੇ ਉਹਦਾ ਹਾਸਲ ਕੀ ਹੋਇਆ, ਉਹਦਾ ਪੰਜਾਬ ਨੂੰ ਕੀ ਫਾਇਦਾ ਹੋਇਆ, ਤੁਸੀਂ ਆਪੇ ਹਿਸਾਬ ਲਾ ਲਿਓ। ਅੱਜ ਦੀ ਰੈਲੀ ਦਾ ਕੋਈ ਪਚਵੰਜਾ ਪੈਸਿਆਂ ਦਾ ਹੀ ਮੈਨੂੰ ਦੱਸ ਦਿਓ, ਪਚਵੰਜਾ ਪੈਸਿਆਂ ਦਾ ਅੱਜ ਪੰਜਾਬ ਦੀ ਪੰਜਾਬ ਦੀ ਲੋਕਾਂ ਨੂੰ, ਪੰਜਾਬ ਦੀ ਜਨਤਾ ਨੂੰ, ਪੰਜਾਬ ਨੂੰ ਕੋਈ ਫਾਇਦਾ ਹੋਇਆ ਹੋਵੇ। ਜਿਹੜਾ ਮਾਨ ਸਾਹਿਬ ਨੇ ਕਿਹਾ ਸੀ ਨਾ ਕਦੇ ਜਦੋਂ ਸਹੁੰ ਚੱਕੀ ਸੀਗੀ ਖੱਟੜ ਕਲਾਂ ਕਿ ਲੈ ਵੀ ਸਹੁੰ ਲਈ ਚੱਕ, ਹੁਣ ਕੰਮ ਹੀ ਇੰਨੇ ਕਰ ਦੇਣੇ ਆ ਕਿ ਅਸੀਂ ਰੈਲੀਆਂ ਨਹੀਂ ਕਰਦੇ, ਤੁਸੀਂ ਕੰਮ ਦੇਖ ਕੇ ਵੋਟ ਪਾ ਦਿਆ ਕਰਨੀ ਆ, ਸਾਨੂੰ ਤੁਹਾਡੇ ਕੋਲ ਵੋਟ ਮੰਗਣ ਦੀ ਲੋੜ ਹੀ ਨਹੀਂ ਪੈਣੀ। ਤੇ ਅੱਜ ਐਡੀ ਕੀ ਲੋੜ ਪੈ ਗਈ ਸੀਗੀ ਸ਼ਕਨ ਦੀ ਕਿ ਚਾਰ ਸੂਬਿਆਂ ਦੇ ਲੋਕਾਂ ਨੇ ਲੋਟਰੀਆਂ ਲਵਾਤੀਆਂ, ਗੇੜੇ ਖਵਾਤੇ, ਅੱਜ ਦਮਖਮ ਦੇਖਣਾ ਸੀ। ਹੁਣ ਧਿਆਨ ਮਾਰੋ ਪਚਵੰਜਾ ਕਰੋੜ ਚ ਕਿਵੇਂ ਪਿਆ, ਸੁਣ ਲਓ ਮਾੜਾ ਮੋਟਾ ਦਿਮਾਗ ਖੋਲ ਕੇ ਰੱਖਿਆ ਕਰੋ, ਕਿਵੇਂ ਪੰਜਾਬ ਦਾ ਪੈਸਾ ਪਾਣੀ ਵਾਂਗੂ ਵਹਾਇਆ ਜਾ ਰਿਹਾ ਹੈ, ਕਿਵੇਂ ਪੰਜਾਬ ਦੇ ਪੈਸੇ ਦੀ ਬਰਬਾਦੀ ਕੀਤੀ ਜਾ ਰਹੀ ਹੈ।
ਅੱਠ ਕਰੋੜ ਤੇ ਪਚੱਤਰ ਲੱਖ ਰੁਪਏ ਦਾ ਟੈਂਟ ਲੱਗਿਆ ਸੀ ਅੱਜ ਆਮ ਜੇ ਘਰ ਦੇ ਮੁੰਡੇ ਦੀ ਖਾਤਰ, ਗਰੀਬ ਜੇ ਘਰ ਦਾ ਮੁੰਡਾ ਜਿਹੜਾ ਮੁੱਖ ਮੰਤਰੀ ਬਣਿਆ ਹੋਇਆ, ਆਮ ਮੁੰਡੇ। ਸੋ ਆ ਬਾਈ ਵਿੱਚ ਦੀ ਟੁੱਟ ਗਿਆ ਸੀਗਾ ਫੇਰ ਯਾਰ ਆਪਣਾ ਇਹਦਾ ਗੱਲਬਾਤ ਦਾ ਸਵਾਦ ਹੀ ਗਾਲ ਦਿੰਦਾ, ਵਿੱਚ ਦੀ ਟੁੱਟ ਜਾਂਦਾ ਸੰਪਰਕ। ਸੋ ਅੱਠ ਕਰੋੜ ਤੇ ਪਚੱਤਰ ਲੱਖ ਦਾ ਟੈਂਟ ਲੱਗਿਆ ਤੇ ਟੈਂਟ ਦਾ ਜਿਹੜਾ ਠੇਕਾ ਸੀ ਦਿੱਲੀ ਦੇ ਕਿਸੇ ਬੰਦੇ ਕੋਲ ਸੀ। ਉਹ ਫਾਇਦਾ ਪੰਜਾਬ ਦੇ ਕਿਸੇ ਬੰਦੇ ਨੂੰ ਨਹੀਂ ਹੋਇਆ। ਜਿਹੜਾ ਅੱਠ ਕਰੋੜ ਪਚੱਤਰ ਲੱਖ ਰੁਪਈਆ ਕਿਹਦੀ ਜੇਬ 'ਚ ਗਿਆ? ਦਿੱਲੀ ਦੇ ਕਿਸੇ ਬੰਦੇ ਦੀ ਜੇਬ 'ਚ ਗਿਆ। ਜਿਹੜਾ ਕੇਜਰੀਵਾਲ ਦਾ ਖਾਸਮ ਖਾਸ ਹੈ, ਉਹਨੂੰ ਇਹ ਠੇਕਾ ਦਿੱਤਾ ਗਿਆ ਸੀ ਅੱਠ। ਤੁਸੀਂ ਹੁਣ ਸੋਚੋਗੇ ਵੀ ਅੱਠ ਕਰੋੜ ਪਚੱਤਰ ਲੱਖ ਦਾ ਇਹੋ ਜਿਹਾ ਕਿਹੜਾ ਟੈਂਟ ਸੀ ਯਾਰ, ਉਹਤੇ ਕਿਹੜਾ ਕੋਈ ਸੋਨਾ ਮੋਤੀ ਲੱਗੇ ਹੋਏ ਸੀ? ਉਹ ਬੁਲਟ ਪ੍ਰੂਫ ਵੀ ਸੀ, ਉਹ ਵਾਟਰ ਪ੍ਰੂਫ ਵੀ ਸੀ। ਅੱਜ ਕੱਲ ਜਨਾਬ ਨੂੰ ਹੈਰਾਨ ਹੈ ਮੈਂ ਤਾਂ, ਟੈਂਟ ਵੀ ਬੁਲਟ ਪ੍ਰੂਫ ਲਾਉਣ ਲੱਗ ਗਏ। ਐਡਾ ਖਤਰਾ ਖੜਾ ਹੋ ਗਿਆ। ਐਡੇ ਹਰਮਨ ਪਿਆਰੇ ਮੁੱਖ ਮੰਤਰੀ ਨੂੰ, ਇੰਨਾ ਚਹੇਤਾ ਮੁੱਖ ਮੰਤਰੀ, ਇੰਨੇ ਕੰਮ ਕਰਨ ਵਾਲਾ ਪੰਜਾਬ ਦਾ ਮੁੱਖ ਮੰਤਰੀ ਅੱਜ ਕੱਲ ਟੈਂਟ ਵੀ ਬੁਲਟ ਪ੍ਰੂਫ ਲਾਉਣ ਲੱਗ ਗਿਆ। ਹੱਦ ਹੋ ਗਈ। ਅੱਠ ਕਰੋੜ ਪਚੱਤਰ ਲੱਖ ਗਿਣੀ ਚੱਲਿਓ, ਅੱਠ ਕਰੋੜ ਪਚੱਤਰ ਲੱਖ ਦਾ ਟੈਂਟ ਤੇ ਸਵਾ ਕਰੋੜ ਦਾ ਸਾਊਂਡ ਜਿਹੜਾ ਸਪੀਕਰ ਜਿਹਾ ਹੁੰਦਾ ਸਿਸਟਮ ਆਹ ਲੱਗਿਆ ਸਾਰੇ ਟੈਂਟ ਦੇ ਵਿੱਚ ਸਵਾ ਕਰੋੜ ਰੁਪਏ ਦਾ। ਕਦੇ ਸਾਡੇ ਜਨਾਬ ਗੱਡੀ ਤੇ ਖੜ ਕੇ ਬੋਲ ਦਿੰਦੇ ਸੀਗੇ ਆ ਭੂਪੂ ਜਿਹਾ ਲੈ ਕੇ ਮੂੰਹ 'ਚ, ਉਹ ਪੰਜ ਚਾਰ ਸੌ ਦਾ। ਅੱਜ ਜਨਾਬ ਬੋਲਦੇ ਆ ਕਿਉਂਕਿ ਆਮ ਤੋਂ ਖਾਸ ਹੋ ਗਏ ਨਾ। ਅੱਜ ਸਵਾ ਸਵਾ ਕਰੋੜ ਦਾ ਇਹਨਾਂ ਦੀ ਖਾਤਰ ਸਪੀਕਰ ਲੱਗਦੇ ਆ ਬੋਲਣ ਵਾਲੇ ਦੀ ਖਾਤਰ। ਬਾਈ ਸੌ ਬੱਸ ਆਈ ਹੈ ਅੱਜ, ਬਾਈ ਸੌ ਬੱਸ, ਇੱਕ ਬੱਸ ਦੇ ਵਿੱਚ ਦੋ ਸੌ ਵੀਹ ਲੀਟਰ ਤੇਲ ਪਾਇਆ ਗਿਆ। ਚਾਰ ਕਰੋੜ ਚਾਰ ਕਰੋੜ ਪੱਚੀ ਲੱਖ ਬਾਨਵੇਂ ਹਜ਼ਾਰ ਦਾ ਤੇਲ ਕੱਲੀਆਂ ਬੱਸਾਂ 'ਚ ਪਿਆ ਅੱਜ। ਚਾਰ ਕਰੋੜ ਪੱਚੀ ਲੱਖ ਤੇ ਬਾਨਵੇਂ ਹਜ਼ਾਰ ਦਾ ਤੇਲ ਕੱਲੀਆਂ ਬੱਸਾਂ 'ਚ ਪਿਆ। ਇਹ ਤੋਂ ਇਲਾਵਾ ਵੀਹ ਵੀਹ ਮੀਟਰ ਦੇ ਬੋਰਡ ਲਾਏ ਗਏ ਆ। ਇੱਕ ਬੋਰਡ ਦੀ ਕੀਮਤ, ਵੱਡਾ ਬੋਰਡ ਦੋ ਹਜ਼ਾਰ ਦਾ, ਉਦੋਂ ਛੋਟਾ ਪੰਦਰਾਂ ਸੌ ਦਾ, ਉਦੋਂ ਛੋਟਾ ਜਿਹੜਾ ਬੋਰਡ ਸੀਗਾ ਉਹ ਕੋਈ ਹਜ਼ਾਰ ਦਾ ਵੀ ਸੀ, ਕੋਈ ਅੱਠ ਸੌ ਦਾ ਵੀ ਸੀ। ਤੇ ਸਾਰਾ ਮੋੜਲਾ ਚੌਂਕ ਹੈ ਬੋਰਡਾਂ ਨਾਲ ਚਾਰ ਚੁਫੇਰੋਂ ਭਰਿਆ ਪਿਆ ਸੀ, ਜਿਵੇਂ ਬਹੁਤ ਵੱਡੇ ਕੋਈ ਆਪਾਂ ਮਹਾਰਾਜਾ ਆ ਰਿਹਾ ਹੋਵੇ ਤੇ ਉਹਦੀ ਸ਼ਾਨੋ ਸ਼ੌਕਤ ਦੇ ਵਿੱਚ ਆਪਾਂ ਅੱਗੇ ਕੋਈ ਉਹਦਾ ਮਾਣ ਸਨਮਾਨ ਕਰਨ ਦੇ ਲਈ ਆਪਾਂ ਜਿਵੇਂ ਤਿਆਰੀਆਂ ਕਰਦੇ ਆਂ, ਉਵੇਂ ਅੱਜ ਤਿਆਰੀ ਸੀ। ਚੌਂਕ ਆਲਾ ਦੁਆਲਾ ਚੌਂਕ ਭਰਿਆ ਹੋਇਆ ਸੀ ਛੋਟੇ ਵੱਡੇ ਬੋਰਡਾਂ ਦੇ ਨਾਲ। ਤੇ ਆ ਤੜਕੇ ਜਨਾਬ ਦੇ ਆਉਣ ਤੋਂ ਪਹਿਲਾਂ ਤਿੰਨ ਘੰਟੇ ਤਿੰਨ ਘੰਟੇ ਜਨਾਬ ਦੇ ਆਉਣ ਤੋਂ ਪਹਿਲਾਂ ਡੀਪੀਆਰਓ ਜਿਹੜਾ ਸਰਕਾਰ ਦਾ ਅਫਸਰ ਹੁੰਦਾ, ਗੱਡੀਆਂ ਲੈ ਕੇ ਸਰਕਾਰੀ ਮੂਹਰੇ ਬੋਰਡ ਲਵਾਉਂਦਾ ਫਿਰਦਾ ਸੀ ਵੀ ਆਹ ਲਾਓ, ਆਹ ਲਾਓ। ਹੋਰ ਕਮਾਲ ਦੀ ਗੱਲ ਦੇਖੋ, ਜਦੋਂ ਰੈਲੀ ਖਤਮ ਹੋ ਗਈ ਸਾਰੇ ਬੋਰਡ ਪੱਟੇ, ਲੱਦ ਕੇ ਭੁੰਡੀਆਂ 'ਚ, ਟਰਾਲੀਆਂ 'ਚ, ਟੈਂਪੂਆਂ 'ਚ ਲੈ ਗਏ ਨਾਲ ਦੀ ਨਾਲ, ਤਾਂ ਕਿ ਬਾਅਦ 'ਚ ਲੋਕ ਖਿੱਲੀ ਨਾ ਡਾਉਣ ਵੀ ਆਹ ਦੇਖੋ ਕਿੰਨਾ ਅੱਜ ਪੈਸਾ ਬਰਬਾਦ ਕਰਤਾ। ਸੱਤ ਜ਼ਿਲ੍ਹਿਆਂ ਦੀ ਪੁਲਿਸ ਸੱਤ ਜ਼ਿਲ੍ਹਿਆਂ ਦੀ ਪੁਲਿਸ ਲਾਈ ਵੀ ਸੀ, ਸੱਤ ਜ਼ਿਲ੍ਹਿਆਂ ਦੀ। ਸਾਰਾ ਪੁਲਿਸ ਦਾ ਖਰਚਾ, ਜਿੰਨੀਆਂ ਗੱਡੀਆਂ ਬੱਸਾਂ ਉਹਨਾਂ ਨੂੰ ਲੈ ਕੇ ਆਈਆਂ, ਉਹ ਸਾਰਾ ਖਰਚਾ ਅੱਜ ਖਜ਼ਾਨੇ ਤੇ ਪਿਆ ਆ। ਸ਼ੁਕਰ ਕਰੋ ਮਾੜਾ ਜਿਹਾ ਡੀਸੀ ਬਠਿੰਡੇ ਨੇ ਘੁਰਕੀ ਦਿੱਤੀ ਤੇ ਸਕੂਲ ਖਲਵਾ ਤੇ। ਆ ਏਡੀਸੀ ਜਿਹੜੀ ਸਾਡੇ ਬਠਿੰਡੇ ਲੱਗੀ ਹੋਈ ਆ ਮੈਡਮ, ਉਹ ਇਹਨਾਂ ਦਾ ਹਲਕਾ ਇੰਚਾਰਜ ਆ ਗਿੱਦੜਬਾਹੇ ਵਾਲਾ, ਉਹਦੇ ਉਹਦੀ ਧਰਮ ਪਤਨੀ ਆ ਜਿਹੜੀ ਏਡੀਸੀ ਬਠਿੰਡਾ ਲੱਗੀ ਆ। ਉਹ ਕੋਈ ਏਡੀਸੀ, ਉਹ ਕੋਈ ਸਰਕਾਰੀ ਅਫਸਰ ਨਹੀਂ। ਉਹ ਕੋਈ ਵਿਚਾਰੀ ਬੀਬਾ ਜਿਹੜੀ ਲਾਈ ਆ, ਉਹ ਕੋਈ ਲੋਕਾਂ ਲਈ ਨਹੀਂ ਬੈਠੀ ਵੀ ਲੋਕਾਂ ਨੂੰ ਇਨਸਾਫ ਦੇਣ ਲਈ ਬੈਠੀ ਆ, ਉਹਨਾਂ ਦੀ ਇੱਕ ਪਾਰਟੀ ਦੀ ਵਰਕਰ ਆ। ਉਹ ਬੀਬਾ ਨੇ ਸਾਰੇ ਵੀਡੀਓ ਨੂੰ, ਸਾਰੇ ਸੈਕਟਰੀਆਂ ਨੂੰ ਸੱਦ ਕੇ ਮੀਟਿੰਗ ਕਰਕੇ ਕਿਹਾ ਸੀ ਮਾਸਟਰ ਰੋਲ ਕਢਾ ਦਿਓ ਨਰੇਗਾ ਵਾਲਿਆਂ ਦਾ ਤੇ ਸਾਰੇ ਰੈਲੀ ਤੇ ਲਿਜਾਣੇ ਆ। ਹਾਜ਼ਰੀ ਪਾਈ ਗਈ ਉਹਨਾਂ ਦੀ ਬਕਾਇਦਾ ਤੌਰ ਤੇ ਤੇ ਲਿਜਾਏ ਗਏ ਰੈਲੀ 'ਚ।